ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਮਾਤਾ ਸ਼ੇਰਾਂ ਵਾਲੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਸ਼ੇਰਾਂ ਵਾਲੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਮਾਤਾ ਨੈਣਾ ਦੇਵੀ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਮਾਤਾ ਜਵਾਲਾ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਮਾਤਾ ਸੁੱਚਿਆਂ ਜੋਤਾਂ ਵਾਲੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਨਵੇਂ ਸਾਲ ਦੇ ਉਪਲਕਸ਼ ਦੇ ਵਿੱਚ ਨਵਾਂ ਸਾਲ ਇੱਕ ਜਨਵਰੀ ਨੂੰ ਸ਼ੁਰੂ ਹੋਣ ਜਾ ਰਿਹਾ ਹੈ, ਜਿਸ ਦੇ ਲਈ ਸ਼੍ਰੀ ਮੰਗਲ ਮੂਰਤੀ ਗਣੇਸ਼ ਸੇਵਾ ਮੰਡਲ ਪਾਲਕੀ ਬਾਜ਼ਾਰ ਸਮਾਣਾ ਵੱਲੋਂ ਇੱਕ ਜਨਵਰੀ ਇੱਕ ਜਨਵਰੀ ਦਿਨ ਬੁੱਧਵਾਰ ਮਹਾਮਾਈ ਦਾ ਗੁਣਗਾਨ, ਮਹਾਮਾਈ ਦੀ ਚੌਂਕੀ, ਮਹਾਮਾਈ ਦਾ ਜਾਗਰਣ ਅਗਰਵਾਲ ਧਰਮਸ਼ਾਲਾ ਸਮਾਣਾ ਵਿਖੇ ਰੱਖਿਆ ਗਿਆ ਹੈ। ਨਵੇਂ ਸਾਲ ਦੇ ਉੱਤੇ ਆਪਾਂ ਵੈਸੇ ਤਾਂ ਅ, ਅਲੱਗ-ਅਲੱਗ ਤਰੀਕਿਆਂ ਦੇ ਨਾਲ ਨਵਾਂ ਸਾਲ ਮਨਾਉਂਦੇ ਹਾਂ। ਸੇਵਾ ਮੰਡਲ ਵੱਲੋਂ ਅ, ਕੋਸ਼ਿਸ਼ ਕੀਤੀ ਗਈ ਹੈ ਕਿ ਨਵੇਂ ਸਾਲ ਦੇ ਉੱਤੇ ਪ੍ਰਮਾਤਮਾ ਦਾ ਨਾਮ ਲਿੱਤਾ ਜਾਵੇ, ਮਹਾਮਾਈ ਨੂੰ ਮਹਾਮਾਈ ਦਾ ਗੁਣਗਾਨ ਕਰਕੇ ਉਹਨਾਂ ਦਾ ਆਸ਼ੀਰਵਾਦ ਲੈ ਕੇ ਨਵੇਂ ਸਾਲ ਦੀ ਸ਼ੁਰੂਆਤ ਕੀਤੀ ਜਾਵੇ। ਇਸ ਦੇ ਲਈ ਮਾਂ ਭਗਵਤੀ ਦਾ ਦੀ ਵਿਸ਼ਾਲ ਚੌਂਕੀ, ਜੋ ਕਿ ਅਗਰਵਾਲ ਧਰਮਸ਼ਾਲਾ ਦੇ ਵਿੱਚ ਇਸ ਦਾ ਕਾਰਜਕ੍ਰਮ ਰੱਖਿਆ ਗਿਆ ਹੈ। ਜੋਤੀ ਪ੍ਰਚੰਡ ਦਾ ਜਿਹੜਾ ਪ੍ਰੋਗਰਾਮ ਹੈ ਉਹ ਸਵਾ ਅੱਠ ਵਜੇ ਸਵਾ ਅੱਠ ਵਜੇ ਤੋਂ ਜੋ ਗੁਣਗਾਨ ਸ਼ੁਰੂ ਹੋਵੇਗਾ, ਜਿਸ ਦੇ ਲਈ ਜੋਤੀ ਪ੍ਰਚੰਡ ਕਰਨ ਦੀ ਜੋ ਅ, ਸਵਾਮੀ ਸਵਾਮੀ ਨਰਾਇਣਪੁਰੀ ਜੀ ਮਹਾਰਾਜ ਕਲਵਾਣੂ ਵਾਲੇ ਵਿਸ਼ੇਸ਼ ਤੌਰ ਤੇ ਜੋਤੀ ਪ੍ਰਚੰਡ ਕਰਨ ਲਈ ਪਹੁੰਚ ਰਹੇ ਨੇ ਮਹਾਮਾਈ ਦੀ। ਇਸ ਦੇ ਨਾਲ ਹੀ ਮਾਤਾ ਦਾ ਅਟੂਟ ਭੰਡਾਰਾ ਮਾਤਾ ਦਾ ਅਟੂਟ ਭੰਡਾਰਾ ਵੀ ਵਰਤਾਇਆ ਜਾਏਗਾ। ਮਾਤਾ ਦਾ ਗੁਣਗਾਨ ਕਰਨ ਦੇ ਲਈ ਵਿਸ਼ੇਸ਼ ਤੌਰ ਤੇ ਰਕੇਸ਼ ਰਾਧੇ ਜੀ ਬਰਨਾਲੇ ਵਾਲੇ ਅਤੇ ਉਹਨਾਂ ਦੇ ਨਾਲ ਰਿੰਕੂ ਸ਼ਰਮਾ, ਜਾਗਰਣ ਮੰਡਲੀ ਸਮਾਣਾ, ਮਹਾਮਾਈ ਦਾ ਜਾਗਰਣ ਕਰਨ। ਗਣੇਸ਼ ਮੰਡਲ ਦੇ ਸਾਰੇ ਮੈਂਬਰਾਂ ਵੱਲੋਂ ਸਾਰੇ ਹੀ ਸਮਾਣਾ ਵਾਸੀਆਂ ਨੂੰ ਅਪੀਲ ਹੈ ਕਿ ਇਸ ਨਵੇਂ ਸਾਲ ਦੀ ਸ਼ੁਰੂਆਤ ਮਹਾਮਾਈ ਦੇ ਆਸ਼ੀਰਵਾਦ ਦੇ ਨਾਲ ਅਗਰਵਾਲ ਧਰਮਸ਼ਾਲਾ ਦੇ ਵਿੱਚ ਇੱਕ ਜਨਵਰੀ ਦਿਨ ਬੁੱਧਵਾਰ ਨੂੰ ਇੱਕ ਜਨਵਰੀ ਦਿਨ ਬੁੱਧਵਾਰ ਨੂੰ ਅਗਰਵਾਲ ਧਰਮਸ਼ਾਲਾ ਦੇ ਵਿੱਚ ਪਹੁੰਚ ਕੇ ਮਹਾਮਾਈ ਦਾ ਆਸ਼ੀਰਵਾਦ ਜ਼ਰੂਰ ਪ੍ਰਾਪਤ ਕਰੋ। ਮਹਾਮਾਈ ਦਾ ਭਗਵਤੀ ਜੀ ਦਾ ਚੌਂਕੀ ਜਾਗਰਣ ਅਗਰਵਾਲ ਧਰਮਸ਼ਾਲਾ ਸਮਾਣਾ ਵਿਖੇ। ਜੈਕਾਰਾ ਮਾਤਾ ਸ਼ੇਰਾਂ ਵਾਲੀ ਦਾ। ਅੱਜ ਮੰਡਲ ਦੇ ਸਾਰੇ ਮੈਂਬਰਾਂ ਵੱਲੋਂ ਮਾਤਾ ਰਾਣੀ ਦੇ ਕਾਰਡ ਲਗਾ ਕੇ ਮਹਾਮਾਈ ਨੂੰ ਇਸ ਜਾਗਰਣ ਦੇ ਵਿੱਚ ਆਪਣੇ ਭਗਤਾਂ ਨੂੰ ਆਸ਼ੀਰਵਾਦ ਦੇਣ ਦੇ ਲਈ ਨਿਮੰਤਰਣ ਦਿੱਤਾ ਗਿਆ ਹੈ ਅਗਰਵਾਲ ਧਰਮਸ਼ਾਲਾ ਦੇ ਸ਼੍ਰੀ ਦੁਰਗਾ ਮਾਤਾ ਮੰਦਿਰ ਦੇ ਵਿੱਚ। ਹਾਂਜੀ ਮਿੱਤਲ ਜੀ, ਕੀ ਕਹਿਣਾ ਚਾਹੋਗੇ, ਮਹਾਮਾਈ ਦਾ ਜਾਗਰਣ ਰੱਖਿਆ ਨਵੇਂ ਸਾਲ ਦੇ ਉਪਲਕਸ਼ ਦੇ ਵਿੱਚ?
ਸਾਡੇ ਮੰਡਲ ਵੱਲੋਂ ਇਹ ਕੋਸ਼ਿਸ਼ ਕੀਤੀ ਗਈ ਹੈ ਵੀ ਸਾਰਾ ਸ਼ਹਿਰ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਹੈ ਵੀ ਨਵੇਂ ਸਾਲ 'ਤੇ ਅਗਰਵਾਲ ਧਰਮਸ਼ਾਲਾ ਵਿੱਚ ਪਹੁੰਚ ਕੇ ਮਹਾਂਮਾਈ ਦੇ ਗੁਣਵਾਨ ਗੁਣਗਾਨ ਵਿੱਚ ਸ਼ਾਮਲ ਹੋ ਕੇ ਨਵੇਂ ਸਾਲ ਦੀਆਂ ਖੁਸ਼ੀਆਂ ਨੂੰ ਇੰਜੋਏ ਕਰਨ ਅਤੇ ਮਾਤਾ ਦਾ ਆਸ਼ੀਰਵਾਦ ਪ੍ਰਾਪਤ ਕਰਨ।
ਸ਼ੇਖਰ ਜੀ, ਜੈ ਮਾਤਾ ਦੀ, ਕੀ ਕਹਿਣਾ ਚਾਹੋਗੇ?
ਜੈ ਮਾਤਾ ਜੈ ਮਾਤਾ ਦੀ ਜੀ।
ਮਹਾਮਾਈ ਦਾ ਤੁਸੀਂ ਚੌਂਕੀ ਦਾ ਰੱਖਿਆ ਹੈਗਾ ਗੁਣਗਾਨ ਦਾ।
ਨਵ ਨਵੇਂ ਸਾਲ ਦੇ ਮੌਕੇ 'ਤੇ ਭਗਤਾਂ ਨੂੰ ਨਵੇਂ ਸਾਲ ਦੀਆਂ, ਸਾਰੇ ਸਾਲ ਦੀਆਂ ਆਪਣੀਆਂ ਲੈਣ ਵਾਸਤੇ, ਆਸ਼ੀਰਵਾਦ ਲੈਣ ਵਾਸਤੇ ਮਾਤਾ ਦਾ ਮਾਤਾ ਦੀ ਚੌਂਕੀ ਦਾ ਰੱਖਿਆ ਗਿਆ ਗੁਣਗਾਨ। ਸਾਰੇ ਭਗਤ ਪਹੁੰਚ ਗਏ ਉੱਥੇ, ਆਪਣੇ ਮਾਤਾ ਦਾ ਆਸ਼ੀਰਵਾਦ ਲਓ।
ਹਾਂਜੀ ਰਾਜੂ ਜੀ, ਕੀ ਕਹਿਣਾ ਚਾਹੋਗੇ?
ਜੈ ਮਾਤਾ ਦੀ ਜੀ। ਸਾਰੇ ਭਗਤਾਂ ਨੂੰ ਬੇਨਤੀ, ਇੱਕ ਜਨਵਰੀ ਦੋ ਹਜ਼ਾਰ ਪੱਚੀ ਦਿਨ ਬੁੱਧਵਾਰ ਅਗਰਵਾਲ ਧਰਮਸ਼ਾਲਾ ਦੇ ਵਿੱਚ ਮਹਾਮਾਈ ਦੀ ਜੋਤ ਪ੍ਰਚੰਡ ਕਰਨ ਜਾ ਰਹੇ ਹਾਂ, ਜਿਹਦੇ ਵਿੱਚ ਸਾਰੇ ਹੀ ਸਾਰੇ ਸੰਗਤ ਨੂੰ ਬੇਨਤੀ ਕਿ ਉਹ ਪਰਿਵਾਰ ਸਹਿਤ ਪਹੁੰਚ ਕੇ ਮਾਤਾ ਰਾਣੀ ਦਾ ਆਸ਼ੀਰਵਾਦ ਪ੍ਰਾਪਤ ਕਰੋ, ਮਹਾਰਾਣੀ ਦਾ ਗੁਣਗਾਨ ਸ- ਕਰੋ ਅ, ਅਤੇ ਆਪਣੇ ਨਵੇਂ ਵਰਸ਼ ਨੂੰ ਮੰਗਲਮਈ ਬਣਾਓ। ਜੈ ਮਾਤਾ ਦੀ।
ਸੋ ਇਸ ਤਰ੍ਹਾਂ ਜੋ ਇੱਕ ਜਨਵਰੀ ਨਵਾਂ ਸਾਲ, ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕ। ਨਵੇਂ ਸਾਲ ਦੇ ਉਪਲਕਸ਼ ਦੇ ਵਿੱਚ ਮਹਾਮਾਈ ਦਾ ਗੁਣਗਾਨ ਅਗਰਵਾਲ ਧਰਮਸ਼ਾਲਾ ਦੇ ਵਿੱਚ ਇੱਕ ਜਨਵਰੀ ਨੂੰ ਅਗਰਵਾਲ ਧਰਮਸ਼ਾਲਾ 'ਚ ਪਹੁੰਚ ਕੇ ਮਹਾਮਾਈ ਦਾ ਆਸ਼ੀਰਵਾਦ ਜ਼ਰੂਰ ਪ੍ਰਾਪਤ ਕਰੋ। ਜੈ ਮਾਤਾ ਦੀ, ਜੈ ਮਾਤਾ ਦੀ।